ਇਹ ਭਗਵੰਤ ਮਾਨ ਨੇ ਇਹ ਕਿਹਾ ਸੀ ਵੋਟਾਂ ਪਾਓ, ਮੈਂ ਤੁਹਾਡਾ ਛੇ ਹਜ਼ਾਰ ਰੁਪਏ ਤਨਖਾਹ ਕਰੂੰ ਮਿਡ ਡੇ ਮੀਲ ਵਾਲਿਆਂ ਦੀ। ਸਾਡੀ ਕੋਈ ਛੇ ਹਜ਼ਾਰ ਰੁਪਏ ਤਨਖਾਹ ਨਹੀਂ ਹੋਈ।
ਜਿੰਨੀ ਸਿੱਖ ਕੌਮ ਹੈ, ਜਿਹਦੇ ਨਾਂ ਨਾਲ ਸਿੰਘ ਲੱਗਦਾ ਜਾਂ ਕੌਰ ਲੱਗਦਾ, ਉਹ ਸਾਰੇ ਕਟਾ ਦੇਣ। ਸਰਬਜੀਤ ਸਿੰਘ ਖਾਲਸਾ ਦੇ ਪਿਤਾ ਨੇ ਸਾਡੇ ਲਈ ਕੁਝ ਕੀਤਾ ਤੇ ਮੋਲਕ ਸਿੰਘ ਨੇ ਖੁਦ ਐਮਐਲਏ ਬਣ ਕੇ ਨਹੀਂ ਕੀਤਾ ਗਾ। ਅਸੀਂ ਇਹਨੂੰ ਸਪੋਰਟ ਕਿਵੇਂ ਕਰ ਦਾਂਗੇ? ਮੈਂ ਤਾਂ ਕਿਸੇ ਦਾ ਕੀ, ਮੈਂ ਕਿਸੇ ਦਾ ਕੋਈ ਕੰਮ ਨਹੀਂ ਕਰਾਇਆ, ਇਹਦੇ ਕੋਲੋਂ ਕੋਈ ਕੰਮ ਲੈ ਕੇ ਨਹੀਂ ਗਿਆ। ਹੁਣ ਵੀ ਆਮ ਆਦਮੀ ਪਾਰਟੀ 'ਚ, ਪਰ ਸਪੋਰਟ ਸਰਬਜੀਤ ਸਿੰਘ ਨੂੰ ਕਰਨੀ। ਤੇ ਇਹਨਾਂ ਨੂੰ ਕਹੋ ਤੁਹਾਡੀ ਸਰਕਾਰ ਆ, ਜ਼ੋਰ ਲਾ ਲਿਓ, ਕੋਈ ਵੋਟ ਵੱਧ ਜੇ ਇੱਥੋਂ ਇੱਕ ਵੋਟ ਵੀ ਵੱਧ ਕੱਢ ਦੇਣ ਇੱਕ, ਮੇਰੀ ਗਾਰੰਟੀ ਆ। ਹੋਰ
ਅਸੀਂ ਦਿਹਾੜੀ ਕਰਕੇ ਖਾਂਦੇ, ਦਿਹਾੜੀ ਕਰਕੇ। ਤੇ ਸਾਡਾ ਮੇਰਾ ਬੰਦਾ ਹੱਥ ਬਣਾ ਕੇ ਕਹਿੰਦਾ ਮੈਂ ਸੌ ਰੁਪਏ ਤਾਂ ਸਕੂਲ 'ਚ ਨ- ਨੌਕਰੀ ਕਰਦੀ ਮਿਡ ਡੇ ਮੀਲ 'ਚ।
ਤੇ ਇਹ ਬੰਦਾ ਜਦੋਂ ਸਾਡੇ ਪਿੰਡ ਦੀ ਸੜਕ ਨਹੀਂ ਬਣਾ ਸਕਦਾ, ਸਾਡੇ ਪਿੰਡ ਇਹਨੂੰ ਪੁੱਛੋ ਵੀ ਜਿੱਤ ਕੇ ਜਿਉਂ ਐਮਐਲਏ ਬਣਿਆ, ਹਜੇ ਤਾਈਂ ਸਾਡੇ ਪਿੰਡ ਆ ਕੇ ਵੇਖਿਆ? ਇਹਨਾਂ ਨੂੰ ਨਾ ਇਹ ਭੁਲੇਖਾ ਮਨ ਦੇ ਵਿੱਚ, ਇਹ ਤੇ ਨਚਾਰ ਨਹੀਂ ਪਿੰਡਾਂ 'ਚ ਵੜਨ ਕੇ ਲਿਆ ਲਿਆ ਕੇ ਇਹੋ ਜਿਹੇ ਇਹਨਾਂ ਨੂੰ ਗੰਦ। ਔਲਖਾਂ ਦੇ ਵਿੱਚੋਂ ਵੋਟ ਵੱਧ ਕੱਢ ਜੇ, ਮੇਰੀ ਮੂਤ ਨਾਲ ਦਾੜੀ ਮੁੰਨੀ ਜੀ ਆਮ ਆਦਮੀ ਪਾਰਟੀ। ਜਿਨ੍ਹਾਂ ਨੇ ਐਮਐਲਏ ਬਣਾਇਆ ਵੀ ਜਿਨ੍ਹਾਂ ਦੇ ਵੋਟਾਂ ਦਿੱਤੀਆਂ, ਮੈਂ ਪਦਵੀ ਤੇ ਪਹੁੰਚਿਆ, ਮੈਂ ਉਹਨਾਂ 'ਚ ਮੇਨ ਬੰਦਿਆਂ ਕੋਲੇ ਤਾਂ ਜਾਵੜਾ, ਦੂਜਿਆਂ ਕੋਲੇ।
ਕੋਈ ਅਸੀਂ ਵੋਟ ਨਹੀਂ ਪਾਉਣੀ ਭਗਵੰਤ ਮਾਨ ਨੂੰ, ਅਸੀਂ ਕਿਸੇ ਨੂੰ ਨਹੀਂ ਪਾਉਣੀ।
ਵੋਟਾਂ ਆ ਰਹੀਆਂ ਨੇ, ਕਿਹੜੀ ਪਾਰਟੀ ਨੂੰ ਜ਼ਿਆਦਾ ਸਪੋਰਟ ਕਰ ਰਹੇ ਹੋ ਤੁਸੀਂ?
ਸਰਬਜੀਤ ਸਿੰਘ ਖਾਲਸਾ, ਸ਼ਹੀਦ ਭਾਈ ਬੇਅੰਤ ਸਿੰਘ ਦਾ ਬੇਟਾ।
ਹੂੰ ਉਹਨਾਂ ਨੂੰ ਕਿਉਂ?
ਉਹਨਾਂ ਦੇ ਪਿਓ ਨੇ ਸਾਡੇ ਸਿੱਖ ਧਰਮ ਲਈ ਕੁਰਬਾਨੀ ਕੀਤੀ, ਇੱਕ ਦੇਸ਼ ਦੀ ਪ੍ਰਧਾਨ ਮੰਤਰੀ ਮਾਰੀ, ਨਾ ਕਿ ਕੋਈ ਗੁੰਡਾ ਮਾਰਿਆ।
ਹੂੰ
ਕੋਈ ਇਹੋ ਜਿਹੀ ਕੁਰਬਾਨੀ ਕੋਈ ਕਰ ਸਕਦਾ? ਇਹਨਾਂ ਕਿਸੇ ਪਾਰਟੀ ਵਾਲਿਆਂ ਚੋਂ ਪੁੱਛੋ ਵੀ ਕਿ ਕੋਈ ਤੱਤੀ ਤਵੀ ਤੇ ਪੈਰ ਧਰ ਕੇ ਵੇਖੋ, ਜਿਹਨੇ ਆਪਦੇ ਬੱਚਿਆਂ ਦੀ ਖਾਤਰ ਜਾਨ ਦੀ ਬਾਜੀ ਲਾਤੀ, ਤੇ ਕੀ ਗੱਲ ਉਹਨੇ ਸਪੋਰਟ ਕਰਨਾ ਕਿਸੇ ਦਾ ਫਰਜ਼ ਨਹੀਂ ਬਣਦਾਗਾ? ਜਾਂ ਉਹਦੇ ਨਾਂ ਦੇ ਮਗਰੋਂ ਜਿੰਨੀ ਸਿੱਖ ਕੌਮ ਹੈ, ਜਿਹਦੇ ਨਾਂ ਨਾਲ ਸਿੰਘ ਲੱਗਦਾ ਜਾਂ ਕੌਰ ਲੱਗਦਾ, ਉਹ ਸਾਰੇ ਕਟਾ ਦੇਣ, ਮੁਨਕਰ ਹੋ ਜਾਣ ਵੀ ਇਹ ਕੌਮ ਦਾ ਭਾਈ ਮਹਾਂ ਸਿੰਘ ਵਾਂਗੂ ਬਦਾਵਾ ਦੇ ਦੇਣ ਵੀ ਅਸੀਂ ਤੁਸੀਂ ਸਾਡੇ ਗੁਰੂ ਨਹੀਂ ਦੇਖਦੇ, ਤੁਹਾਡੇ ਸਿੰਘ ਨੇ।
ਹੂੰ
ਤਾਂ ਮੂਲਕ ਸਿੰਘ ਨੂੰ ਇੰਨੀ ਗੱਲ ਪੁੱਛੋ, ਇਹਨਾਂ ਦੇ ਨਾਲ ਮੈਂ ਆਪਦੀ ਗੱਡੀ ਲਾਈ, ਮੋਟਰਸਾਈਕਲ ਲਾਈ ਰੱਖਿਆ, ਇਹਨਾਂ ਨੂੰ ਐਮਐਲਏ ਜਿਤਾਉਣ ਦੀ ਖਾਤਰ ਮੈਂ ਘਰੋਂ ਘੱਟੋ ਘੱਟ ਪੰਜਾਹ ਹਜ਼ਾਰ ਰੁਪਈਏ ਦਾ ਤਾਂ ਖਰਚਾ ਕੀਤਾ।
ਪਹਿਲਾਂ ਤੁਸੀਂ ਆਮ ਆਦਮੀ ਪਾਰਟੀ,
ਆਮ ਆਦਮੀ ਪਾਰਟੀ 'ਚ, ਹੁਣ ਵੀ ਆਮ ਆਦਮੀ ਪਾਰਟੀ 'ਚ, ਪਰ ਸਪੋਰਟ ਸਰਬਜੀਤ ਸਿੰਘ ਨੂੰ ਕਰਨੀ।
ਹੁਣ ਆਮ ਆਦਮੀ ਪਾਰਟੀ ਨੂੰ ਸਪੋਰਟ ਕਿਉਂ ਨਹੀਂ ਕੀਤੀ ਜਾ ਰਹੀ ਤੇ ਸਰਬਜੀਤ ਸਿੰਘ ਖਾਲਸਾ ਨੂੰ ਕਿਉਂ?
ਸਰਬਜੀਤ ਸਿੰਘ ਖਾਲਸਾ ਦੇ ਪਿਤਾ ਨੇ ਸਾਡੇ ਲਈ ਕੁਝ ਕੀਤਾ ਤੇ ਮੋਲਕ ਸਿੰਘ ਨੇ ਖੁਦ ਐਮਐਲਏ ਬਣ ਕੇ ਨਹੀਂ ਕੀਤਾ ਗਾ।
ਹੂੰ
ਅਸੀਂ ਇਹਨੂੰ ਸਪੋਰਟ ਕਿਵੇਂ ਕਰ ਦਾਂਗੇ?
ਕਿਹੜਾ ਮੁੱਦਾ ਜ਼ਿਆਦਾ ਤੁਸੀਂ ਰੱਖਿਆ ਉਹਨਾਂ ਕੋਲ?
ਮੁੱਦਾ ਇਹ ਨੇ, ਹੋਰ ਤਾਂ ਕਿਸੇ ਨੂੰ, ਮੈਂ ਤਾਂ ਕਿਸੇ ਦਾ ਕੀ, ਮੈਂ ਕਿਸੇ ਦਾ ਕੋਈ ਕੰਮ ਨਹੀਂ ਕਰਾਇਆ, ਇਹਦੇ ਕੋਲੋਂ ਕੋਈ ਕੰਮ ਲੈ ਕੇ ਨਹੀਂ ਗਿਆ।
ਹੂੰ ਹੂੰ
ਸਾਡੀ ਮਦਰ ਦੀ ਡੈਥ ਹੋ ਗਈ, ਇਹਨੂੰ ਭੋਗ ਤੇ ਗਿਆ।
ਹੂੰ
ਸਾਡੇ ਪਿੰਡ ਦੇ ਤਿੰਨ ਹੀ ਬੰਦੇ ਸੀ ਮੇਨ। ਮੈਂ ਖੁਦ ਆਪ ਫੋਨ ਕੀਤਾ, ਦਫ਼ਤਰ ਫੋਨ ਕੀਤਾ ਧਰਮਜੀਤ ਸਿੰਘ ਰਾਮਿਆਣਾ ਨੂੰ ਵੀ, ਮੋਲਕ ਨੂੰ ਵੀ, ਸਹੀ ਅਸੀਮਤ ਸਿੰਘ ਮੈਂਬਰ ਤੋਂ ਵੀ ਕਰਾਇਆ, ਸੁਖਪਾਲ ਸਿੰਘ ਤੋਂ ਵੀ ਕਰਾਇਆ, ਤੇ ਮਾਤਾ ਦੇ ਭੋਗ ਤੇ ਨਹੀਂ ਆ ਸਕਦਾ ਤੇ ਅਸੀਂ ਇਹਨਾਂ ਦੇ ਮਕਾਨ ਜਾਣਾ।
ਹੂੰ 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 ਹੂੰ
ਮੈਂ ਹਰ ਇੱਕ ਥਾਂ ਦੇ ਨਾਲ ਖੜਾ। ਤੇ ਇਹ ਬੰਦਾ ਜਦੋਂ ਸਾਡੇ ਪਿੰਡ ਦੀ ਸੜਕ ਨਹੀਂ ਬਣਾ ਸਕਦਾ, ਸਾਡੇ ਪਿੰਡ ਇਹਨੂੰ ਪੁੱਛੋ ਵੀ ਜਿੱਤ ਕੇ ਜਿਉਂ ਐਮਐਲਏ ਬਣਿਆ, ਹਜੇ ਤਾਈਂ ਸਾਡੇ ਪਿੰਡ ਆ ਕੇ ਵੇਖਿਆ?
ਮਤਲਬ ਸਹੂਲਤਾਂ ਨਹੀਂ ਦਿੱਤੀਆਂ ਜਾ ਰਹੀਆਂ।
ਸਹੂਲਤਾਂ ਕੀ ਆਪ ਵੀ ਨਹੀਂ, ਖੁਦ ਇਹਨੂੰ ਪਤਾ ਹੀ ਨਹੀਂਗਾ ਵੀ ਮੇਰੇ ਮੈਨੂੰ ਜਿਨ੍ਹਾਂ ਨੇ ਐਮਐਲਏ ਬਣਾਇਆ, ਵੀ ਜਿਨ੍ਹਾਂ ਦੇ ਵੋਟਾਂ ਦਿੱਤੀਆਂ, ਮੈਂ ਪਦਵੀ ਤੇ ਪਹੁੰਚਿਆ, ਮੈਂ ਉਹਨਾਂ 'ਚ ਮੇਨ ਬੰਦਿਆਂ ਕੋਲੇ ਤਾਂ ਜਾਵੜਾ, ਦੂਜਿਆਂ ਕੋਲੇ। ਜਾਂ ਜੇ ਅਸੀਂ ਕਿਸੇ ਬੰਦੇ ਹੋਰ ਦਾ ਕੰਮ ਹੋਊਗਾ ਤੇ ਅਸੀਂ ਲੈ ਕੇ ਇਹਦੇ ਕੋਲੇ ਜਾਵੜਾਂਗੇ।
ਹੂੰ
ਜਦੋਂ ਇਹ ਸਾਡੇ ਨਹੀਂ ਆ ਸਕਦਾ ਤੇ ਹੋਰ ਕਿਸੇ ਦਾ ਕੀ ਸਕਾ?
ਹੂੰ
ਇਹਨੂੰ ਕਿਵੇਂ ਵੋਟ ਦੇ ਦਿਆਂਗੇ? ਹੋਰ ਵੀ ਨਹੀਂ ਕਿਸੇ ਦੀ ਵੋਟ ਪੈਣ ਦੇਣੀ ਗੀ।
ਹੂੰ
ਇਹਨੂੰ ਕਹਾਂ ਜੇ ਔਲਖਾਂ ਦੇ ਵਿੱਚੋਂ ਵੋਟ ਵੱਧ ਕੱਢ ਜੇ, ਮੇਰੀ ਮੂਤ ਨਾਲ ਦਾੜੀ ਮੁੰਨੀ ਜੀ ਆਮ ਆਦਮੀ ਪਾਰਟੀ ਦੀ। ਮੈਂ ਇਹੋ ਜਿਹਾ ਬੰਦਾ।
ਹੂੰ
ਅੱਗੇ ਕਢਾਈਆਂ ਨਾ, ਤੇ ਨਾ ਸਾਡੇ ਪਿੰਡ ਦਾ ਉਦੋਂ ਮੈਂ ਸਰਪੰਚ ਆ, ਕਾਂਗਰਸੀ ਆ, ਬੂਥ ਤੱਕ ਪਟਾ ਕੇ ਤੇ ਭਾਵੇਂ ਵੋਟਾਂ ਕਢਾਈਆਂ ਕਿ ਨਹੀਂ ਕਢਾਈਆਂ? ਤੇ ਇਹਨਾਂ ਨੂੰ ਕਹ ਤੁਹਾਡੀ ਸਰਕਾਰ ਆ, ਜ਼ੋਰ ਲਾ ਲਿਓ ਕਿ ਵੋਟ ਵੱਧ, ਜੇ ਇੱਥੋਂ ਇੱਕ ਵੋਟ ਵੀ ਵੱਧ ਕੱਢ ਦੇਣੇ ਇੱਕ, ਮੇਰੀ ਗਾਰੰਟੀ ਆ।
ਹੂੰ।
ਹੋਰ ਮੈਂ ਨਾ ਇਹਨਾਂ ਨੂੰ ਕਹਾ ਜ਼ੀਰੋ ਨਹੀਂ, ਇਹਨਾਂ ਨੂੰ ਕਹਾ ਤੁਹਾਡੀ ਜ਼ੀਰੋ ਆ, ਤੇਰਾਂ ਬਾਕੀ ਜਿੱਤਣਗੇ।
ਇਹ ਤਾਂ ਕਹਿੰਦੇ ਤੇਰਾਂ ਜ਼ੀਰੋ ਤੇ ਜਿੱਤਾਂਗੇ ਅਸੀਂ। ਹੂੰ।
ਹਾਂ, ਇਹਨਾਂ ਨੂੰ ਨਾ ਇਹ ਭੁਲੇਖਾ ਮਨ ਦੇ ਵਿੱਚ, ਇਹ ਤੇ ਨਚਾਰ ਨਹੀਂ ਪਿੰਡਾਂ 'ਚ ਵੜਨ ਕੇ ਲਿਆ ਲਿਆ ਕੇ ਇਹੋ ਜਿਹੇ ਇਹਨਾਂ ਨੂੰ ਗੰਦ ਖੱਚ।
ਹੂੰ। ਕਰਮਜੀਤ ਅਨਮੋਲ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ?
ਕਰਮਜੀਤ ਅਨਮੋਲ ਹੁੰਦਾ ਹੀ ਤਾਂ ਕਰਮਜੀਤ ਅਨਮੋਲ ਨੂੰ ਪਤਾ ਹੀ ਨਹੀਂ ਪਿੰਡ ਔਲਖ ਹੈਗਾ ਤੇ ਕੀ ਗੱਲ ਹੁਣ ਇੱਥੇ ਆ ਕੇ ਇਹਨੂੰ ਬੋਲਣਾ ਆ ਗਿਆ।
ਹੂੰ। ਹੂੰ। ਉਹ ਤਾਂ ਚੋਣ ਪ੍ਰਚਾਰ ਕਰ ਰਹੇ ਨੇ।
ਚੋਣ ਪ੍ਰਚਾਰ ਕਰ ਰਹੇ ਆ ਤੇ ਕਰੀ ਜਾਣਾ, ਉਹ ਪਾਰਟੀ ਦੇ ਤੌਰ ਤੇ ਕਰ ਰਹੇ ਆ, ਮੁਲਕ ਦੇ ਕਹਿਣ ਤੇ ਕਰ ਰਹੇ, ਭਗਵੰਤ ਮਾਨ ਦੇ ਕਹਿਣ ਤੇ।
ਹੂੰ। ਹੂੰ। ਕਹਿੰਦੇ ਅਸੀਂ ਲੋਕਾਂ ਦੇ ਮੁੱਦੇ ਚੱਕਾਂਗੇ।
ਹਾਂ, ਚੱਕੇ ਆ, ਬਹੁਤ ਚੱਕੇ ਆ, ਢਾਈ ਸਾਲ ਹੋ ਗਏ, ਅੱਗੇ ਨਹੀਂ ਚੱਕੇ, ਢਾਈਆਂ ਸਾਲਾਂ ਬਾਅਦ ਪਹਿਲੀ ਗੱਲ ਤਾਂ ਇਹਨਾਂ ਨੂੰ ਆ ਵਿਧਾਨ ਸਭਾ ਹਲਕੇ 'ਚ ਇਹਨਾਂ ਨੂੰ ਰਿਜ਼ਲਟ ਆ ਜਾਊਗਾ।
ਹੂੰ। ਅਕਾਲੀ ਦਲ
ਅਕਾਲੀ ਦਲ ਦਾ ਖਤਮ ਆ ਵਿਚਾਰਾ, ਉਹ ਨਹੀਂ ਨਹੀਂ ਉਹ ਤਾਂ ਕੋਈ ਪੁੱਛਦਾ ਹੀ ਨਹੀਂਗਾ,
ਕਿਉਂ ਖਤਮ ਕਿਉਂ? ਅੱਛਾ ਜੀ। ਤੇ ਉਧਰ ਇੱਕ ਮਹਿਲਾ ਵੀ ਖੜੇ ਨੇ, ਅਮਰਜੀਤ ਕੌਰ ਸਾਹੂਕੇ।
ਉਹਨੂੰ ਕੌਣ ਪੁੱਛਦਾ ਵਿਚਾਰੇ ਨੂੰ। ਬੇ ਕਾਂਗਰਸ ਪਾਰਟੀ ਦਾ ਤੁਹਾਨੂੰ ਪਤਾ, ਪੰਜਾਬ 'ਚ ਕਾਂਗਰਸ ਪਾਰਟੀ ਜਾਂ ਭਾਜਪਾ ਦਾ ਇਹਨਾਂ ਦਾ ਕੋਈ ਵਜੂਦ ਨਹੀਂ ਹੈ।
ਕਾਂਗਰਸ ਪਾਰਟੀ ਦੀ ਸਥਿਤੀ। ਹੂੰ। ਹੂੰ।
ਪੰਜਾਬ ਹੈ ਨਾ ਜਿਹੜਾ ਇੱਕ ਰੇਲ ਗੱਡੀ ਦਾ ਇੰਜਣ ਹੈ,
ਹੂੰ।
ਜਿਵੇਂ ਇੰਜਣ ਦੇ ਮਗਰ ਡੱਬੇ ਚੱਲਦੇ ਆ ਨਾ, ਤੇ ਪੰਜਾਬ ਦੇ ਮਗਰ ਸਟੇਟਾਂ ਦੂਜੀਆਂ ਚੱਲਦੀਆਂ ਸਟੇਟ ਮਗਰ, ਠੀਕ ਹੈ ਨਾ। ਪੰਜਾਬ ਦੇ ਕਿਸਾਨਾਂ ਨੇ ਧਰਨਾ ਲਾਇਆ ਸੀ ਕਿਸਾਨਾਂ ਨਾਲ, ਹਰਿਆਣਾ ਖੜਾ ਹੋ ਗਿਆ ਨਾ, ਯੂਪੀ ਖੜਾ ਹੋ ਗਿਆ, ਰਾਜਸਥਾਨ ਖੜਾ ਹੋ ਗਿਆ, ਬਿਹਾਰ ਵੀ ਖੜਾ ਹੋ ਗਿਆ ਨਾ।
ਹੂੰ।
ਹੁਣ ਛਿੱਤਰ ਪੈਂਦੇ ਨਾ ਭਾਜਪਾ ਨੂੰ। ਇਹ ਪੰਜਾਬ ਆ ਜਿਹੜਾ ਇੱਕ ਰੇਲ ਗੱਡੀ ਦਾ ਇੰਜਣ ਆ, ਠੀਕ ਹੈ ਨਾ। ਇਹਦੀ ਇੱਧਰਲੇ ਬਾਰਡਰ ਤੋਂ ਲੱਗ ਕੇ ਟ੍ਰੇਨ ਸ਼ੁਰੂ ਹੁੰਦੀ ਹੈ ਤੇ ਉੱਧਰੋਂ ਇੰਜਣ ਬਦਲਿਆ ਜਾਂਦਾ ਨਾ, ਤੇ ਪੱਛਮੀ ਬੰਗਾਲ ਹੈਗੀ ਹੈ ਨਾ, ਉੱਧਰ ਵੀ ਉੱਤੋਂ ਦੇ ਇੰਜਣ ਬਦਲਿਆ ਜਾਂਦਾ ਦੂ ਦੁਬਾਰਾ। ਪਰ ਇਹ ਨਹੀਂ ਗਾ ਵੀ ਘੋਪੂ ਆ। ਪੰਜਾਬ ਤੇ ਪੱਛਮੀ ਬੰਗਾਲ ਇਹ ਦੋ ਹੀ ਸੂਬੇ ਆ ਜਿਨ੍ਹਾਂ ਨੇ ਅੰਗਰੇਜ਼ ਨਹੀਂ ਵਸਣ ਦਿੱਤੇ, ਤੇ ਜਾਂ ਆਪਾਂ ਫਰਜ਼ ਕਰ ਲਓ ਪਹਿਲਾਂ ਮੁਗਲ ਨਹੀਂ ਵਸਣ ਦਿੱਤੇ, ਤੇ ਆਹ ਕੁਛ ਕੀਤਾ। ਤੇ ਇਹ ਤਾਂ ਕਿਹੜੇ ਬਾਗ ਦੀ ਮੂਲੀ ਹੈ? ਇਹਨਾਂ ਨੂੰ ਤਾਂ ਪਤਾ ਹੀ ਨਹੀਂ ਗਾ ਵੀ ਅਸੀਂ ਹੈ ਕੀ ਚੀਜ਼ ਹੈ।
ਇਹ ਤਾਂ ਕਹਿੰਦੇ ਅਸੀਂ ਜਿੱਤ ਜਾਂਗੇ।
ਇਹਨਾਂ ਨੂੰ ਐਂ ਕਰਿਆ ਜੋ ਨਾ, ਜਿੱਦੇ ਜਿੱਤ ਗਏ, ਜਿੱਦੇ ਇਹ ਇਹ ਸੀਟ ਤੋਂ ਜਿੱਤ ਗਏ, ਇਹਨਾਂ ਨੂੰ ਕਹਾਂ ਵੀ ਦੋ ਕੁਆਂਟਲ ਲੱਡੂ ਮੇਰੇ ਆ, ਮੁਲਕ ਨੂੰ ਕਹਾਂ ਮੈਂ ਦੇਊਂਗਾ ਜੇ ਆਹ ਸੀਟ 'ਚ ਕੱਢ ਜਾਣਾ। ਤੇਰਾਂ ਦਾ ਬਾਕੀ ਇਹਨਾਂ ਨੂੰ ਕਹਾਂ ਫਰੀਦਕੋਟ ਸੀਟ ਹੀ ਕੱਢ ਜਾਓ,
ਹੂੰ।
ਵੀਹ ਹਜ਼ਾਰ ਰੁਪਈਆ ਵੀ ਨਗਦ ਦੇਊਂਗਾ ਨਾਲ, ਇਹਨਾਂ ਨੂੰ ਕਹਾਂ ਸੀਟ ਕੱਢ ਕੇ ਦਿਖਾਇਓ। ਔਲਖ ਪਿੰਡ ਹੀ ਗੱਲਾਂ, ਇੱਕ ਵੋਟ ਵਧਾ ਦਿਓ ਉਹਨਾਂ ਨੂੰ ਕਹਾਂ ਫਿਰ ਵੀ ਦੇਊਂਗਾ। ਹੋਰ ਦਾ ਸੀਟ ਦੀ ਤਾਂ ਬਹੁਤ ਦੂਰ ਦੀਆਂ ਗੱਲਾਂ। ਇਹ ਤਾਂ ਐਵੇਂ ਬਸ ਆਪ ਕੁੱਤੇ ਭਗਾਈ ਆ ਵੀ ਹੁਣ ਸਰਕਾਰ ਦੇ ਤੌਰ ਤੇ ਖਲਿਆਰ ਕੇ ਚਾਰ ਚਪਾੜੇ ਆ ਭਗਾਈ ਮਾਰ ਜਾਣਗੇ, ਪਰ ਨਹੀਂ, ਇਹਨਾਂ ਨੂੰ ਵੋਟ ਨਹੀਂ ਹੈ। ਸੱਚਾਈ ਨੂੰ ਵੋਟ ਪੈਂਦੀ ਹੁੰਦੀ ਪਤਾ ਕਦੇ ਵੀ ਕੋਈ ਵੀ ਗੱਲ ਹੈ ਨਾ, ਸੱਚਾਈ ਨਾਲ ਕੰਮ ਕਰਾਂਗੇ, ਨਿਸ਼ਚਾ ਕਰ ਆਪਣੀ ਜੀਤ ਕਰੋ। ਇਹਨਾਂ ਕੋਲੇ ਨਿਸ਼ਚਾ ਹੀ ਹੈ ਨਹੀਂਗਾ। ਮਹਾਰਾਜ ਫਿਰ ਮਹਾਰਾਜ ਝੂਠਾ ਜੋ ਮਹਾਰਾਜ ਨੂੰ ਝੂਠਾ ਕਰ ਦੇਣਗੇ, ਉਹਦੇ ਨਾਲ ਵੱਡੇ ਬਣ ਜਾਣਗੇ।
ਔਲਖਾਂ 'ਚ ਵੜ ਕੇ।
ਹਾਂ, ਵਿੱਚ ਦੱਲੇ ਬੰਦੇ ਕਤੀੜ ਹੈਗੇ ਉਹਨਾਂ ਦੇ, ਉਹਨਾਂ ਨੇ ਆ ਇਹਨਾਂ।
ਵੜ ਕਿਵੇਂ ਗਿਆ ਇਹ? ਹਾਂ, ਮਾੜੀ ਗੱਲ ਆ। ਮੈਂ ਨਾ ਬਾਈ ਸਾਲ ਹੋ ਗਏ ਮੈਨੂੰ ਜੌਬ ਕਰਦੀ ਨੂੰ, ਮੇਰੀ ਤਿੰਨ ਹਜ਼ਾਰ ਰੁਪਏ ਤਾਂ ਸੌ ਰੁਪਏ ਦਿਹਾੜੀ ਪੈਂਦੀ ਆ, ਉਹਦੇ ਵਿੱਚ ਮੈਨੂੰ ਕੁਛ ਨਹੀਂ ਪਤਾ, ਨਾ ਕੋਈ ਮੇਰੇ ਪੁੱਤ ਨੂੰ ਨੌਕਰੀ, ਨਾ ਮੇਰੀ ਕੋਈ ਨੂੰਹ ਨੂੰ ਨੌਕਰੀ। ਮੇਰੇ ਇਕੱਲੇ ਰਾਸ਼ਨ ਕਾਰਡ ਵੀ ਮੈਂ ਕਟਾਇਆ ਹੋਇਆ, ਉਹਦੇ ਚ ਪੰਜ ਕਿਲੋ ਕਣਕ ਮਿਲਦੀ ਆ ਇੱਕ ਮੇਰੇ ਬੰਦੇ ਨੂੰ। ਤੇ ਕੋਈ ਅਸੀਂ ਵੋਟ ਨਹੀਂ ਪਾਉਣੀ ਭਗਵੰਤ ਮਾਨ ਨੂੰ, ਅਸੀਂ ਕਿਸੇ ਨੂੰ ਨਹੀਂ ਪਾਉਣੀ। ਮੈਂ ਤਾਂ ਇਹੀ ਕਹਿੰਦੀ, ਕਿਸੇ ਨੂੰ ਨਹੀਂ ਪਾਉਣੀ। ਸਾਡਾ ਕਿਸੇ ਨੇ ਕੁਛ ਨਹੀਂ ਸਵਾਰਿਆ। ਅਸੀਂ ਦਿਹਾੜੀ ਕਰਕੇ ਖਾਂਦੇ, ਦਿਹਾੜੀ ਕਰਕੇ। ਤੇ ਸਾਡਾ ਮੇਰਾ ਬੰਦਾ ਹੱਥ ਫੜਾ ਕੇ ਕਹਿੰਦਾ ਮੈਂ ਸੌ ਰੁਪਏ ਤਾਂ ਸਕੂਲ 'ਚ ਨ- ਨੌਕਰੀ ਕਰਦੀ ਮਿਡ ਡੇ ਮੀਲ 'ਚ, ਸੌ ਰੁਪਏ ਪਿੱਛੇ ਤੇ ਸੌ ਰੁਪਏ ਦਿਹਾੜੀ ਮੈਂ ਜਵਾਕਾਂ ਦੀ ਰੋਟੀ ਪਾਣੀ ਤੋਰੂੰਗੀ ਕਿ ਦਵਾਈ ਬੂਟੀ ਲਾਉਂਗੀ ਕਿ ਕੀ ਕਰੂੰਗੀ? ਇਹ ਭਗਵੰਤ ਮਾਨ ਨੇ ਇਹ ਕਿਹਾ ਸੀ ਵੋਟਾਂ ਪਾਓ, ਮੈਂ ਥੋੜਾ ਛੇ ਹਜ਼ਾਰ ਰੁਪਏ ਤਨਖਾਹ ਕਰੂੰ ਮਿਡ ਡੇ ਮੀਲ ਵਾਲਿਆਂ ਦੀ। ਸਾਡੀ ਕੋਈ ਛੇ ਹਜ਼ਾਰ ਰੁਪਏ ਤਨਖਾਹ ਨਹੀਂ ਹੋਈ ਸਾਨੂੰ। ਸਗੋਂ ਵੋਟਾਂ ਦੇ ਵਿੱਚ ਵੀ ਵੋਟਾਂ 'ਚ ਕੰਮ ਕਰਵਾ ਲੈਂਦੇ, ਮਿਡ ਡੇ ਮੀਲ ਵਾਲਿਆਂ ਤੋਂ ਕੋਈ ਪੈਸਾ ਨਹੀਂ ਦਿੰਦੇ ਸੀ।
ਮਤਲਬ ਉਹ ਗੱਲਾਂ ਹੀ ਸੀ।
ਹਾਂ, ਗੱਲਾਂ ਹੀ ਸੀ। ਅਸੀਂ ਨਹੀਂ ਵੋਟ ਪਾਉਣੀ। ਮੈਂ ਸਾਡੀ ਲੱਖਾਂ ਵਾਂਗੂ ਵੋਟ ਆ ਮਿਡ ਡੇ ਮੀਲ ਵਾਲਿਆਂ ਦੀ, ਅਸੀਂ ਵੋਟ ਦੇਣੀ ਨਹੀਂ।
ਕਿਹੜੀ ਪਾਰਟੀ
ਲੱਖ ਹੈ
ਨਹੀਂ ਵੋਟਾਂ ਪਾਉਣੀਆਂ ਤੁਸੀਂ।
ਨੂੰ?
ਅਸੀਂ ਮਿਡ ਡੇ ਮੀਲ ਜੂਨੀਅਰ ਲਖਵਿੰਦਰ ਕੌਰ ਪ੍ਰਧਾਨ ਆ ਕ- ਕੰਮਿਆਣੇ ਤੋਂ, ਜ਼ਿਲ੍ਹਾ ਪ੍ਰਧਾਨ, ਮੈਂ ਉਪ ਪ੍ਰਧਾਨ ਆ। ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਇੰਨੀ ਸਰਕਾਰਾਂ ਗਈਆਂ, ਸਾਡੀ ਕਿਸੇ ਨੇ ਸਰਕਾਰ ਨੇ ਨਹੀਂ ਕੀਤੀ। ਅਸੀਂ ਦਿਹਾੜੀ ਕਰਕੇ ਖਾਂਦੇ ਹਾਂ, ਅਸੀਂ ਤਾਂ ਵੋਟ ਕਿਸੇ ਨੂੰ ਪਾਉਣੀ ਨਹੀਂ। ਜੇ ਸਾਡੀ ਕੋਈ ਸੁਣੂਗਾ ਗਰੀਬਾਂ ਦੀ, ਅਸੀਂ ਗਰੀਬ ਔਰਤ ਵੱਜਦੀਆਂ, ਗਰੀਬਾਂ ਦੀ ਕਿਸੇ ਨੇ ਸੁਣੀ? ਤਵੀਆਂ ਤੇ ਮੱਚ ਜਾਂਦੀਆਂ ਚੁਰਾਂ ਤੇ, ਸਾਡੀ ਕਿਸੇ ਨੇ ਗੱਲ ਨਹੀਂ ਸੁਣੀ।
ਉਹ ਤਾਂ ਕਹਿੰਦੇ ਅਸੀਂ ਆਮ ਘਰਾਂ ਤੋਂ ਉੱਠੇ ਆ।
ਅਸੀਂ ਅਸੀਂ ਵੋਟ ਮੂਰਖ ਪੁਣੇ ਚ ਸਾਡੇ ਕਮਲੀਆਂ ਭੈਣਾਂ ਨੇ ਪਾਤੀ ਸਾਨੂੰ, ਅਸੀਂ ਉਹ ਚ ਉਹਦੇ ਵਿੱਚ ਪਾਤੀ ਵੀ ਇੱਕ ਛੇ ਹਜ਼ਾਰ ਰੁਪਏ ਤੁਹਾਡੀ ਤਨਖਾਹ ਕਰੂੰਗਾ ਤੇ ਤਾਂ ਵੋਟ ਪਾਤੀ, ਤੇ ਪਰ ਕੀਤਾ ਕੁਛ ਨਹੀਂ, ਹਾਂ, ਕੀਤਾ ਕੁਛ ਵੀ ਨਹੀਂ ਸਾਡਾ।
ਅਸੀਂ ਦੋ ਪਾਰਟੀਆਂ ਦੇ ਸਤਾਏ ਬੰਦਿਆਂ ਨੇ ਵੋਟ ਪਾਤੀ ਆ ਤੇ ਤੀਜੀ ਨੂੰ ਲੋਕਾਂ ਨੇ ਖੜਾ ਕੀਤਾ ਹੈਗਾ।
ਅਸੀਂ ਨਹੀਂ ਵੋਟਾਂ ਕਿਸੇ ਨੂੰ ਨਹੀਂ ਪਾਉਣੀਆਂ, ਅਸੀਂ ਅੱਕੀਆਂ ਪਈਆਂ। ਨਾ ਕੋਈ ਸਾਨੂੰ ਦਾ- ਵੀ ਕੋਈ ਸਹੂਲਤ ਆ ਡਾਕਟਰੀ ਦੀ, ਦਵਾਈ ਬੂਟੀ ਦੀ, ਨਾ ਕੋਈ ਸਾਨੂੰ ਛੁੱਟੀ ਦੀ ਸਹੂਲਤ ਆ, ਕੋਈ ਸਹੂਲਤ ਨਹੀਂ ਕੀਤੀ ਭਗਵੰਤ ਮਾਨ ਨੇ।
ਇਹ ਤਾਂ ਕਹਿੰਦੇ ਅਸੀਂ ਕਲੀਨਿਕ ਵੀ ਖੋਲਤੇ ਹੁਣ।
ਕੁਛ ਨਹੀਂ ਕੀਤਾ ਸਾਡੇ ਬਾਰੇ, ਕੁਛ ਨਹੀਂ ਕੀਤਾ। ਮੇਰੀ ਕੋਈ ਨੂੰਹ ਨੂੰ ਨੌਕਰੀ ਨਾ ਮੇਰੀ ਧੀ ਨੂੰ ਨੌਕਰੀ ਹੈ। ਮੇਰੀ ਧੀ ਬਹੁਤ ਪੜ੍ਹੀ ਹੈ, ਮੇਰੀ ਨੂੰਹ ਬਹੁਤ ਪੜ੍ਹੀ ਹੈ, ਨਾ ਮੇਰੇ ਮੁੰਡੇ ਨੂੰ ਨੌਕਰੀ।
ਤੁਹਾਨੂੰ ਮੈਂ
ਪ੍ਰਾਈਵੇਟ ਕਰਦਾ ਨੌਕਰੀ ਮੇਰਾ ਮੁੰਡਾ ਪ੍ਰਾਈਵੇਟ, ਮੇਰੀ ਨੂੰਹ ਨੌਕਰੀ ਕਰਦੀ ਹੈ, ਮੈਂ ਉਹਦੀ ਮੈਂ ਉਹਦੇ ਸਰਕਾਰੀ ਚ ਕਰਦੀ, ਪਰ ਮੇਰਾ ਕੁਛ ਨਹੀਂ। ਪਰ ਸੌ ਰੁਪਿਆ ਦਿਹਾੜੀ ਤੇ ਉਹ ਆਪਦੇ ਘਰੇ ਬੁੜੀ ਰੱਖੂਗਾ, ਸੌ ਰੁਪਿਆ ਦੇਊਗਾ ਉਹਨੂੰ? ਜਿਹੜੀ ਉਹਦੇ ਘਰੇ ਬੁੜੀ ਕੰਮ ਕਰੂਗੀ, ਸੌ ਰੁਪਿਆ ਦਿਹਾੜੀ ਦੇਊਗੀ ਉਹਨੂੰ? ਕਦੇ ਨਹੀਂ ਨਾ ਦੇਊਗੀ। ਅਸੀਂ ਫਿਰ ਉਹ ਸੌ ਰੁਪਏ ਦੇ ਕੰਮ ਕਿਵੇਂ ਕਰ ਸਕਦੇ ਹਾਂ? ਕੰਮ ਤਾਂ ਸਾਨੂੰ ਕਹਿੰਦੇ ਦੁੱਗਣਾ ਕਰੋ, ਤੇ ਅਸੀਂ ਕਰੀਏ ਕਿਹੜੇ ਹਿਸਾਬ ਤੇ?
ਤੁਹਾਡੀ ਦਿਹਾੜੀ ਸੌ ਰੁਪਇਆ?
ਹਾਂ, ਦਿਹਾੜੀ ਸੌ ਰੁਪਿਆ। ਤੇ ਹੁਣ ਮੈਂ ਜ- ਆਪਦੀ ਦਵਾਈ ਬੂਟੀ ਲਵਾਂ ਕਿ ਆਪਦੇ ਘਰ ਦਾ ਲੂਣ ਤੇਲ ਤੋਰਾਂ ਕਿ ਆਪਦੇ ਜਵਾਕਾਂ ਨੂੰ ਖਾਣ ਨੂੰ ਦੇਵਾਂ? ਦੱਸੋ, ਤੁਸੀਂ ਸੋਚ ਕੇ ਦੱਸੋ ਕੀ ਕਰੂੰ ਮੈਂ? ਮੈਨੂੰ ਆਂਦਾ ਸਾਨੂੰ ਸਾਨੂੰ ਕਹਿੰਦਾ ਤੁਹਾਡੇ ਛੇ ਸੌ ਰੁਪਏ, ਛੇ ਛੇ ਹਜ਼ਾਰ ਰੁਪਏ ਦਿਆ ਕਰੂੰਗਾ, ਤਨਖਾਹ ਵਧਾਊਂਗਾ, ਮੈਨੂੰ ਵੋਟ ਪਾਓ। ਅਸੀਂ ਉਹਦਾ ਵੋਟ ਪਾਤੀ ਤੇ ਸਾਡੀ ਕੋਈ ਕਿਸੇ ਨੇ ਬਾਤ ਨਹੀਂ ਪੁੱਛੀ।
ਬਾਹਲੇ ਅੱਕੇ ਲੱਗਦੇ ਹੋ ਭਗਵੰਤ ਮਾਨ ਤੋਂ।
ਹੈ ਅੱਕੇ ਆ, ਅੱਕੇ, ਪੂਰੇ ਅੱਕੇ ਆ, ਪੂਰੇ ਹੀ ਅੱਕੇ ਆ ਅਸੀਂ ਤਾਂ।
ਬਾਹਲੇ।
ਅਸੀਂ ਕਿਸੇ ਸਰਕਾਰ ਨੂੰ ਨਹੀਂ ਵੋਟ ਪਾਉਣੀ। ਮੈਂ ਤਾਂ ਇਹੀ ਕਹਿੰਦੀ ਆ, ਜੋ ਸਾਡੀ ਕੋਈ ਸੁਣਦਾ ਹੀ ਨਹੀਂ, ਅਸੀਂ ਕਰਾਂਗੇ ਕੀ? ਜੋ ਕੋਈ ਸਾਡੀ ਸੁਣਦਾ ਹੀ ਨਹੀਂ ਤਾਂ ਅਸੀਂ ਤਾਂ ਵੋਟ ਪਾਉਣੀ ਹੀ ਨਹੀਂ।
ਬਾਕੀ ਤੁਹਾਨੂੰ ਮੈਂ ਇੱਕ ਹੋਰ ਦੱਸਦਾ, ਦੇ ਕੇ ਤੁਰਦੇ ਉਹਦੇ ਬਾਹਰ ਚ ਨਾ ਆਹੀ ਕੈਮਰਾ ਲੈ ਕੇ ਤੇ ਉਹਦੇ ਬਾਹਰ ਚ Video ਬਣਾ ਕੇ ਵੇਖੋ, ਸਾਡੇ ਪਿੰਡ ਦੇ ਵਿੱਚ ਇੰਟਰਲੋਕ ਜਿੰਨੀ ਤੇ ਉਹਦੇ ਤੇ ਇੰਨਾ ਨਾ ਪਾਣੀ ਖੜਾ।